ਹਾਂਜੀ, ਗੁੱਡ ਮਾਰਨਿੰਗ ਜੀ, ਕਿੱਦਾਂ ਮੇਰੀ YouTube family? ਸੁਬਾਹ ਦੇ ਵੱਜ ਚੁੱਕੇ ਨੇ 6। ਆਪਾਂ ਘਰ ਦੇ ਕੰਮ ਕਰਕੇ ਵਿਹਲੇ ਹੋ ਗਏ ਆ, ਕੁਛ ਰਹਿ ਗਏ ਆ। ਅੱਜ ਹੈ ਰੱਖੜੀ, ਸਾਰਿਆਂ ਨੂੰ ਹੈਪੀ ਰੱਖੜੀ, ਰੱਖੜੀ ਦੀਆਂ ਬਹੁਤ ਮੁਬਾਰਕਾਂ। ਪਰ ਅੱਜ ਮੇਰੇ ਨਾਲ ਮੇਰਾ ਬਰਿੰਦਰ ਨਹੀਂ ਗਾ। ਪਿਛਲੀ ਰੱਖੜੀ ਤੇ ਹੈਗਾ ਸੀਗਾ, ਪਿਛਲੀ ਰੱਖੜੀ ਬਹੁਤ ਵਧੀਆ ਮਨਾਈ ਆ ਉਹਨੇ, ਪਰ ਅਫਸੋਸ ਇਸ ਰੱਖੜੀ 'ਤੇ ਮੇਰੇ ਨਾਲ ਨਹੀਂ ਗਾ। ਅਸੀਂ ਉਹਦੀ ਫੋਟੋ ਤੇ ਰੱਖੜੀ ਬੰਨਾਂਗੇ। ਜੋਤ ਨੂੰ ਮੈਂ ਕਿਹਾ ਸੀ ਰਾਤ, ਮੈਨੂੰ ਕਹਿੰਦੀ ਸੀ, "ਮੰਮੀ, ਮੈਂ ਰੱਖੜੀ ਕਿਵੇਂ ਬੰਨੂੰਗੀ ਵੀਰ ਜੀ ਦੇ, ਵੀਰ ਜੀ ਤਾਂ ਹੈ ਨਹੀਂ ਗਾ।" ਉਹਨੂੰ ਮੈਂ ਉਹਦੀ ਫੋਟੋ ਤੇ ਰੱਖੜੀ ਬੰਨ੍ਹਦੀ। ਦਿਨ ਤਿਉਹਾਰ ਤਾਂ ਆਉਂਦੇ ਰਹਿੰਦੇ ਆ, ਆਉਂਦੇ ਹੀ ਰਹਿਣੇ ਨੇ, ਇਹ ਨਹੀਂ ਰੁਕਣੇ ਕਦੇ, ਨਾ ਸਮਾਂ ਰੁਕਣਾ ਹੈ। ਪਰ ਜਿਹੜਾ ਚਲਿਆ ਗਿਆ, ਉਹ ਵੀ ਨਹੀਂ ਕਦੇ ਭੁੱਲਦਾ, ਦਿਲ ਦਾ ਟੁਕੜਾ ਸੀ। ਇੱਕ ਮਾਂ ਲਈ ਤਾਂ ਭੁੱਲਣਾ ਵੈਸੇ ਬਹੁਤ ਔਖਾ ਹੈ। ਉਹਨੂੰ ਬਹੁਤ ਚਾਅ ਹੁੰਦਾ ਸੀ, ਰੱਖੜੀ ਤੋਂ ਕਈ ਦਿਨ ਪਹਿਲਾਂ ਹੀ ਨਾ ਲੱਗ ਜਾਂਦਾ ਹੁੰਦਾ ਸੀ ਖਰੀਦਦਾਰੀ ਕਰਨ, ਗਿਫਟ ਖਰੀਦਣ ਜੋਤ ਵਾਸਤੇ, ਕਦੇ ਕੁਛ, ਕਦੇ ਕੁਛ, ਵੀ ਹਾਂ ਜੋਤ ਦੀ ਰੱਖੜੀ ਆ, ਮੈਂ ਜੋਤ ਨੂੰ ਆਹ ਦਊਂਗਾ, ਉਹ ਦਊਂਗਾ। ਪਰ ਇਸ ਵਾਰ ਮੇਰਾ ਪੁੱਤ ਵੀ ਸੁੱਤਾ ਪਿਆ, ਕਾਕਾ, ਲਵ ਸਭ ਸੁੱਤੇ ਪਏ ਆ। ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਰੱਖੜੀ ਖਰਾਬ ਹੋ ਗਈ। ਜਿਨ੍ਹਾਂ ਕੁੜੀਆਂ ਨੇ ਰੱਖੜੀ ਲੈ ਕੇ ਪੇਕੇ ਘਰ ਜਾਣਾ ਸੀ, ਉਹਨਾਂ ਨੂੰ ਮੁਸ਼ਕਲ ਹੋ ਗਿਆ, ਕਿਵੇਂ ਜਾਣਗੀਆਂ। ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਸੁਬਾਹ ਦੀ ਹੋ ਰਹੀ ਹੈ, ਬਹੁਤ ਤਕੜੇ ਵਾਲੀ ਬਾਰਿਸ਼ ਹੋ ਰਹੀ ਹੈ। ਹਾਂਜੀ, ਅਸੀਂ ਲੱਗੇ ਹੁਣ ਰੱਖੜੀ ਬੰਨ੍ਹਣ। ਸਭ ਤੋਂ ਪਹਿਲਾਂ ਮੈਂ ਰੱਖੜੀ ਬੰਨੂੰਗੀ ਆਪਣੇ ਬਾਬਾ ਜੀ ਦੇ। ਇਹ ਵੀ ਸ਼ੁਰੂ ਤੋਂ ਆਦਤ ਆ, ਸਭ ਤੋਂ ਪਹਿਲਾਂ ਮੈਂ ਬਾਬਾ ਜੀ ਦੇ ਰੱਖੜੀ ਬੰਨ੍ਹ ਕੇ ਫਿਰ ਬੰਨ੍ਹਦੇ ਹੁੰਦੇ ਸੀ ਬੱਚਿਆਂ ਦੇ, ਕਿਉਂਕਿ ਸਭ ਤੋਂ ਪਹਿਲਾਂ ਮੈਨੂੰ ਮੇਰਾ ਰੱਬ ਆ। ਮੇਰਾ ਜੋਤ ਵੀ ਤਿਆਰ ਹੋ ਚੁੱਕਿਆ।
ਇਹ ਵਿੱਚੋਂ ਆਪਾਂ ਕੱਢੀਆਂ ਨਹੀਂ। ਜੀ। ਲਾ ਦੇ, ਮੈਨੂੰ ਵੀ ਨਾ ਕੱਢੀਆਂ ਤੇ। ਆ ਜਾ ਹੁਣ ਵੀਰ ਜੀ ਹੋਣਾਂ ਦੇ ਬੰਨ੍ਹੀਂ, ਬਾਬਾ ਜੀ ਦੇ ਬੰਨ੍ਹੀ ਗਿਆ। ਤੁਰਦੀ ਦੇਖੀ ਕਿਵੇਂ।
ਚੱਪਲ ਵੀ ਪਾ।
ਅਰੇ ਟਿੱਕਾ ਲਾਓ ਵੀਰ ਜੀ ਦੇ, ਕਰਕੇ ਨਾ ਮੱਥੇ ਤੇ ਟਿੱਕਾ ਲਾਓ। ਵੀਰ ਜੀ ਦੇ ਰੱਖੜੀ ਬੰਨ੍ਹ ਦੋ। ਇਹਦਾ ਉਹ ਕਰਦੇ ਆ, ਪਿੱਛੇ ਹੋਣੀ ਨਾ।
ਛੋਟੀ ਪੈ ਨਹੀਂ, ਉਹ ਥੋੜੀ ਮੋਲੀ ਲੈ ਕੇ ਨਾ ਬੰਨ੍ਹ ਲਓ, ਪੂਰੀ ਮਗਰ ਤੱਕ ਬੰਨ੍ਹਣੀ।
ਪਿੱਛੇ ਹੈਗੀ ਬਾਅਦ ਕਾਕੇ ਦਾ ਉਹ ਪਤਾ ਨਹੀਂ ਹੈਗਾ। ਬਾਅਦ ਪਿੱਛੇ ਨੂੰ ਬੰਨ੍ਹ ਦਾਂਗੇ, ਹੈ ਨਾ?
ਏਦਾਂ ਰਹਿਣ ਦੋ ਹਲੇ, ਕੋਈ ਨਾ ਮੋੜਾ।
ਔਰ ਪਿੱਛੇ ਬੰਨ੍ਹਣ ਵਾਲੀ ਹੈਗੀ ਆ, ਬਾਅਦ ਚ ਬੰਨ੍ਹ ਦੂੰਗਾ। ਚਲ ਬੰਨ੍ਹੇਗੀ। ਬਾਅਦ ਚ ਨਾ ਫੋਟੋ ਦਾ ਜਦੋਂ ਉੱਪਰ ਟੰਗੂਗੀ ਨਾ, ਫੋਟੋ ਐ ਕਰਕੇ ਬੰਨ੍ਹ ਦੂੰਗੀ, ਵੱਡੇ ਵੀਰ ਜੀ ਨੂੰ ਰੱਖੜੀ ਦੇ ਦੋ, ਠੀਕ ਆ? ਆ ਲੈ, ਵੱਡੇ ਵੀਰ ਜੀ ਨੇ ਦਿੱਤੇ ਸੀ ਤੈਨੂੰ।
ਠੀਕ ਆ।
ਕਾਕੇ ਦੇ ਬੰਨ੍ਹ ਦੇ, ਚੱਲ ਕਾਕੇ ਦੇ ਟਿੱਕਾ ਲਾ। ਬੀਜੀ ਮਿੱਠਾ ਲਾ ਦੇ ਪਹਿਲਾਂ, ਮਿੱਠਾ ਨਹੀਂ ਦਿੱਤਾ ਵੱਡੇ ਵੀਰ ਜੀ ਨੂੰ।
ਦੇ ਦੇ।
ਹੁਣ ਕਾਕੇ ਦੇ ਬੰਨ੍ਹ, ਟਿੱਕਾ ਲਾ ਪਹਿਲਾਂ, ਕਾਕੇ ਦੇ ਟਿੱਕਾ ਲਾ।
ਟਿੱਕਾ ਕਿੱਡਾ ਛੋਟਾ ਹੈ ਲਾਂਦੇ।
ਚਲ ਕਾਕੇ ਦੇ ਰੱਖੜੀ ਬੰਨ੍ਹ ਦੇ। ਕੈਮਰੇ ਨੂੰ ਭੂਆ ਨੂੰ ਬੈਠਾ ਮੂੰਹ ਕਰ ਉਧਰ।
ਇੱਧਰ ਮੂੰਹ ਕਰ।
ਤੂੰ ਹੀ ਉੱਠ ਕੇ ਆ ਜਾ ਯਾਰ। ਗੱਠ ਦਾ ਤਾਂ ਨਾ ਕਿੰਨਾ ਟਾਈਮ ਸਰਫਾ ਕਰਦਾ ਕੁੜੀ ਤੋਂ।
ਉਹਨੂੰ ਗੱਠ ਨਹੀਂ ਮਾਰਨੀ ਆਉਂਦੀ।
ਕਿਉਂ ਨਹੀਂ ਮਾਰਨੀ ਆਉਂਦੀ?
ਦੇਖ ਲਓ ਤੇ ਮਾਰਨੀ ਆ।
ਜੋ ਤਾਂ ਖਾਣਾ ਰੱਖੜੀ ਬੰਨ੍ਹ। ਉਹਨੂੰ ਬੰਨ੍ਹਣੀ ਆਉਂਦੀ ਆ ਗੱਠ।
ਰੱਖੜੀ ਨੂੰ ਸਵਾਦ।
ਮਿੱਠਾ ਦੇ ਦੋ ਵੀਰ ਜੀ ਨੂੰ ਕੋਈ।
ਵੀਰ ਜੀ ਨੂੰ ਮਿੱਠੇ ਵਾਲੀ ਧਿਆਨ ਰੱਖੜੀ ਦਾ ਥੋੜਾ ਮਤਲਬ।
ਚੱਲ ਕਾਕੇ, ਤੂੰ ਕੈਮਰਾ ਫੜ, ਲੈ ਲੈ, ਸ਼ਗਨ ਲੈ ਲੈ। ਤੂੰ ਕੈਮਰਾ ਫੜ, ਉਹ ਲਾਡੀ ਤੋਂ ਰੱਖੜੀ ਬਣਾਉਣ ਦੇ।
ਚਲੋ।
ਰੱਖੜੀ ਬੰਨ੍ਹੋ ਵੀਰ ਜੀ ਦੇ। ਕਾਕਾ ਪੁੱਠੇ ਹੱਥ ਤੋਂ ਬੰਨ੍ਹਣੀ ਆ। ਚੱਲ ਘੁਮਾ ਹੱਥ। ਐਂ ਕਰਕੇ ਇੱਧਰੋਂ ਗੱਠ ਦੇ ਦੇ, ਗੱਠ ਦੇ ਦੇ। ਜੈ ਜੀ ਗੱਠ ਆਉਂਦੀ ਹੈ, ਠੀਕ ਹੈ।
ਲੈ ਬਸ ਕਰ ਲੈਣਾ।
ਹਾਂ ਹਾਂ, ਪਾ ਦੇ, ਪਾ ਦੇ। ਦੇਖਿਆ, ਮੈਂ ਕਿਹਾ ਸੀ ਨਾ ਗੱਠ ਦੇਣੀ ਆਉਂਦੀ ਹੈ। ਚੱਲ ਬਸ ਛੱਡ ਦੇ, ਬਾਕੀ ਆਪੇ ਦੇ ਦੂਗਾ ਬਾਅਦ ਚ। ਮਿੱਠਾ ਦੇ ਵੀਰ ਜੀ ਨੂੰ, ਮਿੱਠਾ ਦੇ ਦੇ। ਜਿਹੜੀ ਆਪਣੀ ਚੀਜ਼ ਪਸੰਦ ਆ ਸਾਰੇ ਨੂੰ ਉਹੀ ਖਵਾਊਗੀ। ਫੜ ਲਓ, ਫੜ ਲਓ, ਇਕੱਠੇ ਕਰ ਲਓ। ਲੈ ਕਰ।
ਜੋਤ ਨੇ ਵੀ ਰੌਲਾ ਪਾ ਲਿਆ ਰੱਖੜੀ ਬਣਾਉਣ ਨੂੰ, ਕਹਿੰਦੀ ਮੈਂ ਵੀ ਬਣਾਉਣੀ ਆ।
ਕਹਿੰਦੀ ਮੇਰੇ ਨਹੀਂ ਰੱਖੜੀ ਬੰਨ੍ਹੀ, ਮੇਰੇ ਵੀ ਬੰਨ੍ਹੋ।
ਜੋਤ, ਤੂੰ ਵੀ ਤਾਂ ਪੈਸੇ ਦੇ ਫਿਰ ਸਾਨੂੰ ਵਾਪਸ।
ਜੋਤ ਨੇ ਜਿਹੜੇ ਸਾਰੇ ਤੋਂ ਮੈਂ ਇਕੱਠੇ ਕਰ ਲੈਣੇ, ਮੈਂ ਖੋਹ ਲੈਣੇ ਨੇ। ਕਿਹੜੀ ਕਿਹੜੀ ਚੀਜ਼ ਦੇਵਾਂ? ਜ਼ਿਆਦਾ ਜ਼ਿਆਦਾ ਨਾ ਚੱਕ, ਕੌਡੀ ਨਾ ਪੈ ਜੇ। ਵੈਸੇ ਝੂਟੇ ਦੇ ਲੈ ਤੂੰ, ਜ਼ਿਆਦਾ ਨਾ ਚੱਕ।
ਦੇਖ, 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 ਦੇਖ। ਓਏ, ਸਿਰ ਤੇ ਨਾ ਮਰਾ ਦੇ। ਕੱਲ ਸਕੂਲ ਜਾਣਾ ਤੇਰੀ ਕੋਈ ਛੁੱਟੀ?
ਕਹਿੰਦੀ ਕੱਲ ਸਕੂਲ ਨਹੀਂ ਜਾਣਾਗਾ, ਛੁੱਟੀ ਕਰਨੀ ਆ ਮੈਂ।
ਇਹਦੇ ਸਾਹਮਣੇ ਆਪਾਂ ਜਾ ਨਹੀਂ ਸਕਦੇ ਕੱਲ ਨਾ।
ਜਦੋਂ ਜਾਣਾ ਨਾ ਤੇ ਪਿੱਛੋਂ ਤੇਰਾ ਬੈਗ ਲੱਭਦੀ ਆ, ਸਾਰਾ ਦਿਨ ਬੈਗ ਦੇਖਦੀ ਰਹਿੰਦੀ ਆ ਤੇਰਾ।
ਬੈਗ ਰੱਖ ਦੀ, ਕੱਪੜੇ ਪਾਏ ਜਾਂਦੇ ਨੇ।
ਦੇਖ ਲਓ ਭਰਾਵਾ, ਸੁਣ ਲਓ ਮੇਰੀ ਕੁੜੀ ਦੀ ਕੋਈ। ਬਾਹਾਂ ਤੋਂ ਫੜ ਕੇ ਤਾਹਾਂ ਨਹੀਂ, ਇਹਨੂੰ ਬੱਖੀਆਂ ਤੋਂ ਹੱਥ ਪਾਈਂ, ਮੋਢੇ ਨੂੰ ਹੱਥ ਨਾ ਪਾਈਂ, ਇਹਦੇ ਸੱਟ ਵੱਜੀ ਹੋਈ ਐ, ਐਕਸੀਡੈਂਟ ਹੋਇਆ ਇਹਦਾ। ਹਾਂ, ਆਹ ਚੀਜ਼ਾਂ ਤੋਂ ਫੜ ਕੇ ਤਾਂਹ ਚੱਕ। ਨਾ ਭੋਰਾ ਕੁ ਜਾਨ ਆ ਇਹ ਚ, ਮਰ ਜਾਣੇ ਨੇ। ਕੁੜੀਏ ਬਸ ਕਰ, ਰੋਟੀ ਖਾਧੀ ਆ।
ਭਰਾਵਾ, ਰੋਟੀ।
ਬਸ, ਬਸ।
ਚਾਰ ਕੁ ਭਾਂਡੇ ਉਹ ਪਏ ਨੇ, ਚਾਰ ਕੁ ਆਹ ਪਏ ਨੇ। ਰੋਟੀਆਂ ਰਾਟੀਆਂ ਖਾ ਕੇ ਹੁਣ ਅਸੀਂ ਹੋਏ ਆ ਵਿਹਲੇ।
ਜਿਹੜੇ ਤੇ ਟਿੱਕੀ ਲਿਆਈ, ਮੇਰਾ ਗਲਾ ਖਰਾਬ ਹੋ ਗਿਆ। ਹਾਂਜੀ, ਕੀ ਕਹਿੰਦਾ ਵੀਰਾ? ਚੱਕਦਾ ਨਹੀਂ? ਵੀਰੇ, ਚੱਕ ਲੈ ਭਰਾਵਾ।
ਵੀਰੇ ਦਾ ਖਾਧਾ ਪੀਤਾ ਨਿਕਲ
ਖਾਧਾ ਪੀਤਾ ਨਾ ਨਿਕਲ ਜਾਣਾ ਹੁਣ, ਜੇ ਉਹ ਮੰਨੂਗੀ ਤਾਂ ਨਾ। ਇਹ ਸਾਰਾ ਦੇ ਸ਼ੀਸ਼ੇ 'ਚ ਬੋਦੀਆਂ ਸਵਾਰੀ ਜਾਂਦਾ, ਮੈਂ ਉਸ ਤਰ੍ਹਾਂ ਹੀ ਫਰਾ
ਉਸ ਤਰ੍ਹਾਂ ਮਿਲਿਆ ਹੈ।
ਉਸ ਤਰ੍ਹਾਂ ਫਰਾ ਦਵਾਂ ਤੇਰੇ।
ਜਿੱਦਾਂ ਜਿਹੜੇ ਕੱਪੜੇ ਸਾਡੇ ਭਾਈ ਨੀ।
ਪੱਗ ਤਾਂ ਲਾਹ ਦਿੱਤੀ, ਹੁਣ ਤੂੰ ਸਰਦਾਰ ਤੋਂ ਮੋਨਾ ਤਾਂ ਬਣੇਗਾ, ਉਸ ਤਰ੍ਹਾਂ ਫਰਾ ਕੇ ਟਕਲਾ ਕਰਦਾ ਹੈ।
ਜਿਹੜੇ ਬਾਹਰ ਡੰਮੀ ਟੰਗਦੇ ਆ, ਆਪਾਂ ਉਦਾਂ ਦੀ ਵਿੱਗ ਪਾਉਂਦੇ ਉਹਨਾਂ ਦੇ।
ਦੇਖ ਲੈ ਵੀ ਭਰਾਵਾ, ਸੁਣ ਲੈ, ਮੇਰੀ ਕੁੜੀ ਦੀ ਸੁਣ ਲੈ ਪਹਿਲਾਂ।
ਕੀ?
ਉੱਪਰ ਚੱਕ।
ਉੱਪਰ ਚੱਕ।
ਕਾਕੇ, ਸਾਰੇ ਭਾਂਡੇ ਇਕੱਠੇ ਕਰਕੇ ਰਸੋਈ 'ਚ ਰੱਖੇ ਰੋਟੀ ਵਾਲੇ।
ਪੈਰ ਤੇ, ਪੈਰ ਤੇ। ਸਾਡੇ ਕਿੱਥੇ ਲੱਗੇ ਬਸ?
ਪਰਲੇ ਮੋਢੇ ਤੇ।
ਆਤੇ।
ਪਰਲਾ ਮੋਢਾ, ਪਰਲਾ, ਹਾਂ।
ਬਸ ਬਸ।
ਹਾਂਜੀ, ਅਸੀਂ ਲੱਗੇ ਆਂ ਅੱਜ ਬਲੌਗ ਹੁਣ ਸ਼ੁਰੂ ਕਰਨ। ਪਹਿਲਾਂ ਸਾਡਾ ਬਲੌਗ ਨਹੀਂ ਹੋਇਆ ਸ਼ੁਰੂ ਤੇ ਆ ਮੇਰਾ।